ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹ ਮਦੀਨੇ ਵੱਲੋਂ ਵਾਪਸ ਆਉਂਦਿਆਂ ਤਾਬਕ ਨਗਰ ਹੁੰਦੇ ਹੋਏ ਮਿਸਰ ਦੇਸ਼ ਦੀ ਰਾਜਧਾਨੀ ਕਾਹਿਰਾ ਪਹੁੰਚੇ, ਜੋ ਕਿ ਨੀਲ ਨਦੀ ਦੇ ਕੰਢੇ ਤੇ ਵਸੀ ਹੋਈ ਹੈ। ਉਹਨਾਂ ਦਿਨਾਂ ਵਿੱਚ ਉੱਥੇ ਸਮਰਾਟ ਹਮੀਦ ਦਾ ਰਾਜ ਸੀ, ਜਿਸ ਦਾ ਮੁੱਖ ਲਕਸ਼ ਜਨਤਾ ਦਾ ਸ਼ੋਸ਼ਣ ਕਰਕੇ ਪੈਸਾ ਇਕੱਠਾ ਕਰਨਾ ਸੀ। ਵਾਸਤਵ ਵਿੱਚ ਰਾਸ਼ਟਰੀ ਕਮਾਈ ਵਿੱਚੋਂ ਜਨਤਾ ਦੀ ਭਲਾਈ ਅਤੇ ਨਾਗਰਿਕ ਸੁੱਖ ਸਹੂਲਤਾਂ ਲਈ ਸਮਰਾਟ ਹਮੀਦ ਕੁਝ ਵੀ ਨਹੀਂ ਖਰਚ ਕਰਦਾ। ਵਿਅਕਤੀ ਸਧਾਰਨ ਦਾ ਜੀਵਨ ਦੁੱਖਾਂ ਭਰਿਆ ਸੀ। ਜਨਤਾ ਦੇ ਉੱਤੇ ਬਹੁਤ ਤਸ਼ੱਦਦ ਕਰਦਾ, ਇੱਥੋਂ ਤੱਕ ਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਮੁਰਦਿਆਂ ਦੇ ਮੂੰਹ ਵਿੱਚ ਰੁਪਈਆ ਪਾ ਕੇ ਉਹਨਾਂ ਨੂੰ ਦਫਨ ਕੀਤਾ ਜਾਂਦਾ ਸੀ। ਤੇ ਪਿਆਰਿਓ, ਇਹ ਹਮੀਦ ਉਹਨਾਂ ਦੇ ਮੂੰਹ ਦੇ ਵਿੱਚੋਂ ਵੀ ਪੈਸੇ ਕੱਢ ਕੇ 40 ਗੰਜ ਜੋੜੀ ਖੜ੍ਹਾ ਸੀ। ਜਨਤਾ ਨੇ ਇਸ ਰਾਜੇ ਨੂੰ ਕੰਜੂਸ ਬਾਦਸ਼ਾਹ ਕਹਿਣਾ ਸ਼ੁਰੂ ਕਰ ਦਿੱਤਾ ਤੇ ਕੰਜੂਸ ਨੂੰ ਮਿਸਰੀ ਭਾਸ਼ਾ ਵਿੱਚ ਕਾਰੂ ਕਹਿੰਦੇ ਨੇ। ਇਸ ਪ੍ਰਕਾਰ ਬਾਦਸ਼ਾਹ ਦਾ ਨਾਮ ਹਮੀਦ ਕਾਰੂ ਪੈ ਗਿਆ ਔਰ ਜ਼ਿਆਦਾ ਕਰਕੇ ਇਸ ਨੂੰ ਕਾਰੂ ਬਾਦਸ਼ਾਹ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਪਰ ਉਹ ਦਰਵੇਸ਼ਾਂ ਫਕੀਰਾਂ ਦਾ ਬੜਾ ਸਨਮਾਨ ਕਰਦਾ ਸੀ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਨਗਰ ਵਿੱਚ ਪਹੁੰਚੇ, ਸਰਕਾਰੀ ਅਧਿਕਾਰੀਆਂ ਨੇ ਆਪਣੇ ਦੇਸ਼ ਵਾਸੀਆਂ ਦੀ ਪੀੜ ਕਹਿ ਸੁਣਾਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਵੱਲੋਂ ਅਨੁਰੋਧ ਕੀਤਾ ਕਿ ਉਹ ਕਿਸੇ ਜੁਗਤੀ ਨਾਲ ਬਾਦਸ਼ਾਹ ਨੂੰ ਪੈਸੇ ਦੇ ਲੋਭ ਵੱਲੋਂ ਮੁਕਤੀ ਦਿਲਾਣ, ਤਾਂ ਕਿ ਪ੍ਰਸ਼ਾਸਨ ਵੱਲੋਂ ਜਨਤਾ ਦੀ ਭਲਾਈ ਦੇ ਕੰਮਾਂ ਵਿੱਚ ਪੈਸਾ ਖਰਚ ਕੀਤਾ ਜਾ ਸਕੇ। ਪੀੜਤ ਜਨਤਾ ਦੀਆਂ ਕਠਿਨਾਈਆਂ ਨੂੰ ਧਿਆਨ ਵਿੱਚ ਰੱਖ ਕੇ ਗੁਰਦੇਵ ਪਾਤਸ਼ਾਹ ਨੇ ਅਧਿਕਾਰੀਆਂ ਨੂੰ ਆਸ਼ਵਾਸਨ ਦਿੱਤਾ ਕਿ ਕਿਸੇ ਵਿਸ਼ੇਸ਼ ਦਲੀਲ ਵਜੋਂ ਜਨਤਾ ਦੀ ਸੇਵਾ ਲਈ ਬਾਦਸ਼ਾਹ ਨੂੰ ਪ੍ਰੇਰਨਾ ਦੇਣਗੇ। ਜਨਤਾ ਤੇ ਅਧਿਕਾਰੀਆਂ ਨੂੰ ਵਿਸ਼ਵਾਸ ਵਿੱਚ ਲੈ ਕੇ ਗੁਰਦੇਵ ਪਾਤਸ਼ਾਹ ਰਾਜ ਮਹਿਲਾਂ ਤੱਕ ਜਾ ਪਹੁੰਚੇ। ਕੀਰਤਨ ਸ਼ੁਰੂ ਕਰ ਦਿੱਤਾ। ਚੱਲਣਾ ਚੱਲਣਾ ਜੇ ਕਰੀਂ, ਜਾਣਾ ਚੱਲਣ ਹਾਰ, ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ। ਕੀਰਤਨ ਦੀ ਮਧੁਰ ਆਵਾਜ਼ ਸੁਣ ਕੇ ਉਸ ਦੇ ਖਿੱਚ ਵੱਲੋਂ ਬਾਦਸ਼ਾਹ ਬੇਗਮ ਅਤੇ ਦਾਸੀਆਂ ਸਹਿਤ ਗੁਰਦੇਵ ਦੇ ਸਾਹਮਣੇ ਹਾਜ਼ਰ ਹੋ ਗਿਆ ਹੈ। ਉਹਨਾਂ ਨੇ ਗੁਰਦੇਵ ਦੇ ਪ੍ਰਵਚਨ ਸੁਣੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਇਹ ਦ੍ਰਿਸ਼ਟਮਾਨ ਸਭ ਸੰਸਾਰ ਝੂਠ ਹੈ, ਕਿਉਂਕਿ ਤਬਦੀਲੀ ਕੁਦਰਤ ਦਾ ਨਿਯਮ ਹੈ। ਇੱਥੇ ਕੋਈ ਸਥਿਰ ਨਹੀਂ ਹੈ, ਸਾਰਿਆਂ ਨੂੰ ਇੱਕ ਨਾ ਇੱਕ ਦਿਨ ਜਾਣਾ ਪੈਣਾ ਹੈ। ਇਸ ਲਈ ਸੰਸਾਰ ਰੂਪੀ ਸਰਾਂ ਵੱਲੋਂ ਵਿਦਾ ਹੋਣ ਲਈ ਹਰ ਇੱਕ ਪਲ ਤਿਆਰ ਰਹਿਣਾ ਚਾਹੀਦਾ ਹੈ। ਆਪਣੇ ਕੋਲ ਸ਼ੁਭ ਗੁਣਾਂ ਦਾ ਭੰਡਾਰ ਇਕੱਠਾ ਕਰਨਾ ਚਾਹੀਦਾ ਹੈ, ਜੋ ਪਰਲੋਕ ਦੇ ਵਿੱਚ ਆਪ ਜੀ ਦੀ ਸਹਾਇਤਾ ਕਰ ਸਕੇ। ਇੱਥੇ ਵੀ ਦੁਨੀਆ ਤੇ ਚੰਗੇ ਕੰਮ ਕਰੋ ਤਾਂ ਕਿ ਲੋਕ ਆਪ ਦੀ ਇੱਥੇ ਵੀ ਸ਼ੋਭਾ ਕਰਨ। ਇਹ ਬਚਨ ਸੁਣ ਕੇ ਬਾਦਸ਼ਾਹ ਹਮੀਦ ਉਰਫ ਕਾਰੂ ਬਾਦਸ਼ਾਹ ਨੇ ਵਿਚਾਰ ਕੀਤੀ, ਫਕੀਰ ਦੀ ਗੱਲ 'ਚ ਸੱਚਾਈ ਹੈ। ਉਸ ਨੇ ਗੁਰੂ ਨਾਨਕ ਦੇਵ ਜੀ ਦੀ ਸ਼ਰਨ ਵਿੱਚ ਆ ਕੇ ਕਹਿਣ ਲੱਗਾ, ਫਕੀਰ ਸਾਈਂ, ਤੁਸੀਂ ਕੋਈ ਸੇਵਾ ਦਾ ਮੌਕਾ ਪ੍ਰਦਾਨ ਕਰੋ। ਇਸ ਉੱਤੇ ਗੁਰਦੇਵ ਨੇ ਉਹਨਾਂ ਨੂੰ ਇੱਕ ਸੂਈ ਦਿੱਤੀ, ਕਿਹਾ ਕਿ ਤੁਸੀਂ ਇਸ ਨੂੰ ਸਾਡੀ ਅਮਾਨਤ ਜਾਣ ਕੇ ਰੱਖ ਲਵੋ, ਅਸੀਂ ਇਸ ਨੂੰ ਤੁਹਾਡੇ ਕੋਲੋਂ ਅਗਲੇ ਜਹਾਨ ਵਿੱਚ ਜਾ ਕੇ ਵਾਪਸ ਲੈ ਲਵਾਂਗੇ। ਬਾਦਸ਼ਾਹ ਨੇ ਬਿਨਾਂ ਵਿਚਾਰ ਕੀਤੇ ਸੂਈ ਰੱਖ ਲਈ। ਆਪਣੀ ਬੇਗਮ ਨੂੰ ਦੇ ਕੇ ਕਿਹਾ, ਸੂਈ ਸੰਭਾਲ ਲਓ, ਇਹ ਸੂਈ ਨਾਨਕ ਸ਼ਾਹ ਫਕੀਰ ਦੀ ਅਮਾਨਤ ਹੈ, ਉਹ ਸਾਥੋਂ ਅਗਲੇ ਜਹਾਨ ਵਿੱਚ ਵਾਪਸ ਲੈ ਲੈਣਗੇ। ਇਹ ਸੁਣ ਕੇ ਸੂਝਵਾਨ ਬੇਗਮ ਬੋਲੀ, ਤੁਸੀਂ ਵੀ ਕਿਵੇਂ ਦੀਆਂ ਗੱਲਾਂ ਕਰਦੇ ਹੋ? ਅਗਲੇ ਜਹਾਨ ਵਿੱਚ ਤਾਂ ਇਹ ਸਰੀਰ ਵੀ ਨਹੀਂ ਜਾਣਾ, ਸੂਈ ਨਾਲ ਕਿਵੇਂ ਜਾਵੇਗੀ? ਇਹ ਦਲੀਲ ਨੂੰ ਸੁਣ ਕੇ ਬਾਦਸ਼ਾਹ ਤੁਰੰਤ ਪਰਤ ਆਇਆ ਅਤੇ ਆਣ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸੂਈ ਫੜਾਉਂਦਿਆਂ ਕਹਿਣ ਲੱਗਾ, ਕਿਰਪਾ ਕਰਕੇ ਸੂਈ ਨੂੰ ਤੁਸੀਂ ਵਾਪਸ ਰੱਖ ਲਵੋ, ਮੈਂ ਇਸ ਨੂੰ ਨਾਲ ਲੈ ਕੇ ਨਹੀਂ ਜਾ ਸਕਦਾ। ਮੇਰਾ ਸਰੀਰ ਤਾਂ ਇਸ ਦੁਨੀਆ ਤੇ ਛੁੱਟ ਜਾਵੇਗਾ, ਅੱਗੇ ਸੂਈ ਕਿਵੇਂ ਜਾਵੇਗੀ? ਬਾਦਸ਼ਾਹ ਦਾ ਜਵਾਬ ਸੁਣ ਕੇ ਗੁਰਦੇਵ ਹੱਸ ਕੇ ਬੋਲੇ, ਜਦੋਂ ਇਹ ਛੋਟੀ ਜਿਹੀ ਸੂਈ ਨਾਲ ਨਹੀਂ ਜਾ ਸਕਦੀ, ਤੇ ਇੰਨਾ ਵਿਸ਼ਾਲ ਪੈਸਿਆਂ ਦਾ ਭੰਡਾਰ ਜੋ ਇਕੱਠਾ ਕੀਤਾ ਈ, ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਪੈਸੇ ਕੱਢ ਕੇ 40 ਗੰਜ ਜੋੜੀ ਬੈਠਾ ਹੈ, ਉਹ 40 ਗੰਜ ਤੇਰੇ ਨਾਲ ਕਿਵੇਂ ਜਾਣਗੇ? ਉਸ ਨੂੰ ਉੱਥੇ ਕਿਵੇਂ ਲੈ ਕੇ ਜਾਏਗਾ? ਇਹ ਗੱਲ ਸੁਣਦਿਆਂ ਸਾਰ ਹੀ ਉਹ ਗੁਰਦੇਵ ਦੇ ਚਰਨਾਂ ਦੇ ਵਿੱਚ ਡਿੱਗ ਪਿਆ, ਬੇਨਤੀਆਂ ਕਰਨ ਲੱਗਾ, ਮਾਫੀ ਮੰਗਣ ਲੱਗਾ। ਗੁਰਦੇਵ ਪਾਤਸ਼ਾਹ ਨੇ ਉਸ ਨੂੰ ਉਪਦੇਸ਼ ਦਿੱਤਾ, ਹੇ ਨੇਕ ਬਾਦਸ਼ਾਹ, ਨੇਕ ਉਹੀ ਹੈ ਜੋ ਆਪਣੀ ਪਰਜਾ ਦੀ ਭਲਾਈ ਲਈ ਪੈਸਾ ਖਰਚ ਕਰੇ। ਇਸ ਤਰ੍ਹਾਂ ਦੇ ਨੇਕ ਕਾਰਜ ਹੀ ਤੁਹਾਡੇ ਸ਼ੁਭ ਗੁਣ ਬਣ ਕੇ ਤੁਹਾਡੇ ਨਾਲ ਜਾਣਗੇ, ਜੋ ਪਰਜਾ ਦੀਆਂ ਦੁਆਵਾਂ ਬਣ ਕੇ ਦਰਗਾਹ ਵਿੱਚ ਤੁਹਾਡੀ ਸਹਾਇਤਾ ਕਰਨਗੇ। ਉਸੇ ਵੇਲੇ ਫਿਰ ਕਾਰੂ ਬਾਦਸ਼ਾਹ ਹਮੀਦ ਬਾਦਸ਼ਾਹ ਨੇ ਗੁਰੂ ਜੀ ਦੀ ਸਿੱਖਿਆ ਧਾਰਨ ਕਰਦੇ ਹੋਏ ਸ਼ਹਿਰਾਂ ਦੇ ਵਿੱਚ ਡੌਂਡੀ ਪਟਾ ਦਿੱਤੀ, ਸ਼ਹਿਰਾਂ ਦੇ ਵਿੱਚ ਜਿਹੜੀ ਮਾਇਆ ਸੀ ਗਲੀਆਂ ਤੱਕ ਪਿਆਰਿਓ ਖਿਲਾਰ ਦਿੱਤੀ। ਪਰ ਲੋਕ ਅਜੇ ਵੀ ਉਹਦੇ ਕੋੜਿਆਂ ਤੋਂ ਡਰਦੇ ਸਨ ਕਿ ਕਿਸੇ ਵੇਲੇ ਵੀ ਸਾਡੇ ਤੇ ਤਸ਼ੱਦਦ ਹੋਵੇਗਾ ਪੈਸੇ ਚੁੱਕਦਿਆਂ ਤੇ। ਉਹ ਪੈਸੇ ਗਲੀਆਂ ਦੇ ਵਿੱਚ ਖਿਲਾਰੇ ਗਏ। ਫਿਰ ਕਾਰੂ ਬਾਦਸ਼ਾਹ ਨੂੰ ਸਤਿਗੁਰੂ ਦੀ ਕਿਰਪਾ ਦਾ ਪਾਤਰ ਬਣਿਆ ਔਰ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਉਪਦੇਸ਼ ਲੈ ਕੇ ਸੱਚੀ ਸੁੱਚੀ ਕਿਰਤ ਕਰਨੀ ਸ਼ੁਰੂ ਕਰ ਦਿੱਤੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮੂਹ ਸੰਗਤਾਂ ਦੇ ਉੱਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਧਰਮ ਕਰੋ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰਨ ਜੀ। ਸਾਡਾ YouTube channel subscribe ਕਰਕੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਕਰੋ ਤਾਂ ਕਿ ਆਪ ਜੀ ਦਾ ਅਸੀਸਾਂ ਭਰਿਆ ਹੱਥ ਸਾਡੇ ਸਿਰ ਤੇ ਹੋਵੇ ਔਰ ਤੁਹਾਡੇ ਨਾਲ ਅਸੀਂ ਵੱਧ ਤੋਂ ਵੱਧ ਕਥਾ ਕਹਾਣੀਆਂ ਵਿਚਾਰਾਂ ਸਾਂਝੀਆਂ ਕਰ ਸਕੀਏ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।